ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਅੱਜ ਤੁਹਾਡੇ ਨਾਲ ਬਹੁਤ ਹੀ ਗਹਿਨ ਗੰਭੀਰ ਗੱਲਬਾਤ ਕਰਨੀ ਹੈ। ਖੇਤ ਦੇ ਵਿੱਚੋਂ ਪ੍ਰੈਕਟੀਕਲ ਜਿਹੜਾ ਕੀਤਾ ਹੋਇਆ ਉਹ ਦਿਖਾਉਂਦੇ ਹੋਏ, ਤੇ ਇਹ ਗੱਲਬਾਤ ਆਪਾਂ ਕਰਨੀ ਹੈ ਕਣਕ ਦੀ ਫਸਲ ਦੇ ਸਬੰਧ 'ਚ। ਕਿੰਨਾ ਕੁ ਬੀਜ ਪਾਉਣਾ ਚਾਹੀਦਾ, ਕਿਸ ਤਰ੍ਹਾਂ ਦੀ ਬਿਜਾਈ ਕਰਨੀ ਚਾਹੀਦੀ ਆ, ਤੇ ਜੇ ਤੁਸੀਂ ਜਿੰਨਾ ਅਸੀਂ ਬੀਜ ਕਹਿੰਦੇ ਆ ਓਨਾ ਪਾ ਕੇ ਜਿਸ ਤਰ੍ਹਾਂ ਦੀ ਬਿਜਾਈ ਕਰਨ ਲਈ ਅਸੀਂ ਕਹਿੰਦੇ ਆ ਉਵੇਂ ਬਿਜਾਈ ਕਰਦੇ ਹੋ ਤਾਂ ਉਹਦਾ ਰਿਜ਼ਲਟ ਤੁਹਾਨੂੰ ਕਿਸ ਤਰ੍ਹਾਂ ਦਾ ਮਿਲ ਸਕਦਾ, ਉਹ ਤੁਸੀਂ ਆਪਣੀ ਸਕਰੀਨ ਦੇ ਉੱਤੇ ਜਿਹੜੀ ਫਸਲ ਇਸ ਵੇਲੇ ਦੇਖ ਰਹੇ ਹੋ ਉਹਨੂੰ ਦੇਖ ਕੇ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਜਵਾਬ ਜ਼ਰੂਰ ਦਿਓ। ਪ੍ਰੈਕਟੀਕਲ ਤੁਹਾਡੇ ਸਾਹਮਣੇ ਆ। ਕਣਕ ਦੀ ਜਿਹੜੀ ਬਿਜਾਈ ਆ ਇਸ ਖੇਤ ਦੇ ਵਿੱਚ ਲੀਕੋਂ ਹਟਵੇਂ ਤਰੀਕੇ ਨਾਲ ਕੀਤੀ ਗਈ ਆ, ਆਮ ਲੋਕਾਂ ਨਾਲੋਂ ਵੱਖਰੇ ਤਰੀਕੇ ਨਾਲ ਕੀਤੀ ਗਈ ਆ, ਬੀਜ ਬਹੁਤ ਘੱਟ ਪਾਇਆ। ਤੇ ਤੁਸੀਂ ਸਕਰੀਨ ਤੇ ਦੇਖਦੇ ਹੋਏ ਸਾਨੂੰ ਦੱਸੋ ਕਿ ਇਹਦੇ ਵਿੱਚ ਵੱਖਰਾ ਤਰੀਕਾ ਕੀ ਲਾਇਆ ਗਿਆ ਬੀਜਣ ਦਾ ਤੇ ਬੀਜ ਕਿੰਨਾ ਕੁ ਪਾ ਕੇ ਇਹ ਕਣਕ ਬੀਜੀ ਗਈ ਆ। ਇਸ ਸਵਾਲ ਦਾ ਜਵਾਬ ਤੁਸੀਂ ਸਾਨੂੰ ਕਮੈਂਟਾਂ 'ਚ ਦਿਓ ਤੇ ਆਪਾਂ ਤੁਹਾਨੂੰ ਇਹ ਕਣਕ ਦਿਖਾਉਂਦੇ ਹੋਏ ਗੱਲਬਾਤ ਕਰਾਂਗੇ ਬਾਈ ਜੀ ਗੁਰਮੇਲ ਸਿੰਘ ਅੱਕਾਂ ਵਾਲੀ, ਜ਼ਿਲ੍ਹਾ ਮਾਨਸਾ ਦੇ ਨਾਲ, ਤੇ ਇਹਨਾਂ ਦੇ ਸੁਪੁੱਤਰ ਬਾਈ ਜਗਦੀਪ ਸਿੰਘ ਵੀ ਆਪਣੇ ਨਾਲ ਮੌਜੂਦ ਨੇ। ਸੋ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਬਾਈ ਜੀ, ਪਹਿਲਾਂ ਤਾਂ ਇਹ ਦੱਸੋ ਕਿ ਵੈਰਾਈਟੀ ਕਿਹੜੀ ਆ?
ਇਹ ਵੈਰਾਈਟੀ 327 ਹੈ ਜੀ। 27, ਹਾਂ।
327 ਵੈਰਾਈਟੀ ਆ। ਤੇ ਬਿਜਾਈ ਕਦੋਂ ਕਰਤੀ ਸੀ ਇਹਦੀ?
ਇਹ ਬਿਜਾਈ ਜੀ 15 ਨਵੰਬਰ ਨੂੰ ਕੀਤੀ ਹੈ।
15 ਨਵੰਬਰ ਨੂੰ ਬਿਜਾਈ ਕੀਤੀ ਆ ਬਾਈ, ਨੋਟ ਕਰ ਲਓ।
ਕੀਤੀ ਹੈ ਜੀ।
ਤੇ ਅੱਜ ਜਦੋਂ ਵੀਡੀਓ ਰਿਕਾਰਡ ਹੋ ਰਹੀ ਆ ਤਾਂ 4 ਜਨਵਰੀ ਹੋ ਚੁੱਕੀ ਆ।
4 ਜਨਵਰੀ ਹੈ ਜੀ। ਹਾਂਜੀ।
15 ਨਵੰਬਰ ਤੋਂ 15 ਦਸੰਬਰ ਇੱਕ ਮਹੀਨਾ, 15 ਦਿਨ ਅਗਲੇ, ਡੇਢ ਮਹੀਨਾ ਤੇ 4 ਦਿਨ ਆ ਹੋ ਗਏ, 48 49 ਦਿਨਾਂ ਦੀ ਇਹ ਕਣਕ ਹੋ ਚੁੱਕੀ ਆ।
ਹਾਂਜੀ। ਹਾਂਜੀ, ਡੇਢ ਮਹੀਨਾ। 49 49 ਦਿਨ ਹੋ ਗਏ ਜੀ। ਹਾਂਜੀ।
ਤੇ ਗੁਰਮੇਲ ਜੀ, ਆਪਣੇ ਦਰਸ਼ਕ ਤਾਂ ਜੋ ਗੈਸ ਕਰਦੇ ਪਏ ਆ ਕਰਦੇ ਹੀ ਪਏ ਆ, ਤਾਂ ਆਪਾਂ ਉਹਨਾਂ ਨੂੰ ਦੱਸਣਾ ਚਾਹਾਂਗੇ ਵੀ ਬੀਜ ਕਿੰਨਾ ਪਾ ਕੇ ਬੀਜਿਆ ਗਿਆ ਵਾਹਣ ਤੇ ਬਿਜਾਈ ਦਾ ਢੰਗ ਆਮ ਨਾਲੋਂ ਵੱਖਰਾ ਕਿਵੇਂ ਹੈ?
ਹਾਂਜੀ। ਬਿਜਾਈ ਦਾ ਢੰਗ ਵੱਖਰਾ ਇਹ ਹੈ ਜੀ, ਬੀਜ ਪਿਆ 15 ਕਿੱਲੋ।
ਜੀ
ਇਹਦੇ ਵਿੱਚ ਆਪਾਂ DAP ਨਹੀਂ ਪਾਈ। ਰੌਣੀ ਵੇਲੇ ਆਪਾਂ ਇਹ 'ਚ ਵੇਸਟ ਡੀਕੰਪੋਜ਼ਰ ਛੱਡਿਆ ਸੀ।
ਜੀ।
ਇੱਕ ਪੋਰ ਬੰਦ ਕੀਤਾ ਹੋਇਆ ਤੇ ਇਹਦੇ ਉੱਤੇ ਆਪਾਂ ਜਿਹੜਾ ਤੁਹਾਡੇ ਕਹਿਣ ਮੁਤਾਬਕ ਲੱਸੀ ਦੀਆਂ ਸਪਰੇਹਾਂ ਉਹ ਤਿਆਰ ਕਰਕੇ ਕੀਤੀਆਂ, ਜਿਹਦੇ ਕਰਕੇ ਗਰੋਥ ਹੈ।
ਜੀ। ਜੀ। ਜੀ।
ਕੋਈ ਪਾਣੀ ਨਹੀਂ ਲਾਇਆ ਹਾਲੇ, ਸ਼ਾਇਦ ਪਾਣੀ ਸ਼ਾਇਦ ਮੰਗ ਨਹੀਂ ਰਹੀ ਹਾਲੇ ਪਾਣੀ, ਜਦੋਂ ਮੰਗੂ ਤਾਂ ਉਦੋਂ ਲਾਵਾਂਗੇ।
ਜੀ ਜੀ। ਸੋ ਦੋਸਤੋ, ਇਹ ਜਿਹੜੀ ਕਣਕ ਹੈ ਪਿਓਰ ਕੁਦਰਤੀ ਖੇਤੀ ਵਾਲੀ ਕਣਕ ਹੈ। ਇਹਦੇ ਵਿੱਚ ਕੋਈ ਰਸਾਇਣਕ ਖਾਦ ਨਹੀਂ ਵਰਤੀ ਗਈ ਤੇ ਨਾ ਹੀ ਵਰਤੀ ਜਾਣੀ ਹੈ, ਤੇ ਨਾ ਹੀ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਰਸਾਇਣਕ ਕੈਮੀਕਲ ਸਪਰੇਅ ਹੋਣਾ।
ਹਾਂਜੀ।
ਸੋ ਜਿਵੇਂ ਗੁਰਮੇਲ ਜੀ ਨੇ ਦੱਸਿਆ, 48ਵੇਂ 49ਵੇਂ ਦਿਨ ਚ ਕਣਕ ਹੈ, ਕੋਰ ਹਜੇ ਇਹਦੀ ਭਿਉਂਤੀ ਨਹੀਂ ਗਈ, ਪਾੜਾ ਬੰਦ ਕਰਕੇ, ਇੱਕ ਪਾੜਾ ਬੰਦ ਆ, ਖੁੱਲੇ ਪਾੜੇ ਦੀ ਬਿਜਾਈ ਆ, ਜਾਣੀ ਕਿ ਲਾਈਨ ਤੋਂ ਲਾਈਨ ਘੱਟੋ ਘੱਟ 14 ਇੰਚ
ਭਿਉਂਤੀ ਨਹੀਂ ਜੀ।
ਹਾਂਜੀ।
ਦਾ ਫਾਸਲਾ, ਖੁੱਲੇ ਪਾੜੇ ਦੀ ਬਿਜਾਈ ਆ। ਪਹਿਲਾ ਪਾਣੀ ਇਹਨੂੰ ਹਾਲੇ ਤੱਕ ਲਾਇਆ ਨਹੀਂ ਗਿਆ ਤੇ ਬੀਜ ਪ੍ਰਤੀ ਏਕੜ ਸਿਰਫ 15 ਕਿਲੋ ਦੇ ਨਾਲ ਇਸ ਕਣਕ ਦੀ ਬਿਜਾਈ ਕੀਤੀ ਗਈ ਆ।
15 ਕਿੱਲੋ ਜੀ। ਹਾਂਜੀ ਹਾਂਜੀ
ਤੇ ਤੁਸੀਂ ਆਪ ਹੀ ਦੇਖ ਕੇ ਦੱਸੋ ਕਿ ਇਹ ਕਣਕ ਇਸ ਵਾਹਣ ਦੇ ਵਿੱਚ ਜਿਹੜੀ ਮੌਜੂਦ ਆ ਇਸ ਵੇਲੇ, ਇਹ ਤੁਹਾਡੇ ਮਨ ਭਾ ਰਹੀ ਆ ਕਿ ਨਹੀਂ, ਤੁਹਾਡੇ ਮਨ ਨੂੰ ਲੱਗ ਰਹੀ ਆ ਕਿ ਨਹੀਂ। ਸੋ ਆਪਾਂ ਹੁਣ ਅਗਲੀ ਗੱਲ ਇਹੀ ਕਰਨੀ ਹੈ ਕਿ ਜਦੋਂ 15 ਕਿਲੋ ਬੀਜ ਦੇ ਨਾਲ ਇੰਨੀ ਸੋਹਣੀ ਕਣਕ ਜੰਮ ਸਕਦੀ ਹੈ, ਪਾੜਿਆਂ ਦੇ ਵਿੱਚ ਦੇਖੋਗੇ ਤਾਂ ਧਾਰ ਬੰਨ੍ਹ ਕੇ ਕਣਕ ਜੰਮੀ ਹੋਈ ਹੈ, ਠੀਕ ਹੈ।
ਹਾਂਜੀ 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 ਬਿਲਕੁਲ।
ਤਾਂ ਜੇ 15 ਕਿਲੋ ਬੀਜ ਦੇ ਨਾਲ ਐਦਾਂ ਦੀ ਸੋਹਣੀ ਕਣਕ ਫੱਬੀ ਹੋਈ ਆ ਖੇਤ ਦੇ ਵਿੱਚ, ਤਾਂ university ਹਰੇਕ ਵੈਰਾਈਟੀ ਦੇ ਬਾਰੇ 40 ਕਿਲੋ ਦੀ ਸਿਫਾਰਸ਼ ਕਿਉਂ ਕਰਦੀ ਆ ਆਪਦੀਆਂ ਕਿਤਾਬਾਂ 'ਚ?
ਹਾਂਜੀ। ਚੱਲ ਹਾਂਜੀ ਹਾਂ ਹਾਂ ਕਰਦੀ ਹੈ ਜੀ।
ਕੀ university ਸੀਡ ਮਾਫੀਆ ਨੂੰ ਸਪੋਰਟ ਕਰਦੀ ਆ ਵੀ 40 ਕਿਲੋ ਤੋਂ ਘੱਟ ਬੀਜ ਦੀ ਸਿਫਾਰਸ਼ ਹੀ ਨਹੀਂ ਕਰਦੀ ਪਈ?
ਬਿਲਕੁਲ ਜੀ ਬਿਲਕੁਲ। ਹਾਂ
ਹਾਂਜੀ ਹਾਂਜੀ।
ਅਸੀਂ ਤੁਹਾਨੂੰ ਧਿਆਨ ਚ ਲਿਆ ਦਈਏ ਕਿ ਬਾਈ ਜੀ ਤੇ ਦੋ ਇਹਨਾਂ ਦੇ ਸੁਪੁੱਤਰ ਬਾਈ ਜੀ ਜਗਦੀਪ ਸਿੰਘ, ਇਹ ਦੋਨੇ ਸਾਡੇ ਪੇਡ WhatsApp group ਦੇ ਮੈਂਬਰ ਆ। ਤੇ ਇਹ ਛੋਟੀ ਗੱਲ ਨਹੀਂ, ਇੱਕ ਹੀ WhatsApp group ਦੇ ਵਿੱਚ ਇੱਕ ਪਰਿਵਾਰ ਤੋਂ ਦੋ ਜਣੇ ਪੈਸੇ ਭਰ ਕੇ ਸ਼ਾਮਲ ਹੋਏ ਆ।
ਮੈਂਬਰ ਹਾਂਜੀ ਹਾਂਜੀ।
ਇਹ ਕੋਈ ਛੋਟੀ ਮੋਟੀ ਗੱਲ ਨਹੀਂ। ਇਹ ਸਾਡੇ ਪੇਡ WhatsApp group ਦੇ ਮੈਂਬਰ। ਤੇ ਅਸੀਂ ਜੋ ਰეკਮੈਂਡ ਕੀਤਾ ਸੀਗਾ ਆਪਣੇ ਗਰੁੱਪ ਦੇ ਕਿਸਾਨਾਂ ਨੂੰ ਕਿ ਵੀ 12 ਕਿਲੋ ਬੀਜ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਖੁੱਲੇ ਪਾੜੇ ਦੀ ਕਣਕ ਬੀਜਣੀ ਆ, ਇੱਕ ਪੋਰ ਬੰਦ ਕਰਕੇ।
ਪਾਉਣਾ ਜੀ। ਹਾਂ
ਚਲੋ ਇਹਨਾਂ ਨੇ ਥੋੜਾ ਜਿਹਾ ਆਪਣੇ ਵੱਲੋਂ 3 ਕਿਲੋ ਬੀਜ ਐਡ ਕਰ ਲਿਆ ਤੇ ਖੁੱਲੇ ਪਾੜੇ ਦੀ ਕਣਕ ਇਹਨਾਂ ਨੇ ਬੀਜਤੀ।
ਹਾਂਜੀ।
ਦੂਜੀ ਗੱਲ, ਅਸੀਂ ਆਪਣੇ 18 ਸਾਲਾਂ ਦੇ ਤਜਰਬੇ ਤੋਂ ਇਹ ਕਹੀ ਸੀ ਕਿ ਕਣਕ ਨੂੰ ਪਹਿਲਾ ਪਾਣੀ ਉਦੋਂ ਲਾਉਣਾ ਜਦੋਂ ਕਣਕ ਦੀ ਚੀਕ ਨਿਕਲੇ, ਤੇ ਹਜੇ ਇਹਦੀ ਚੀਕ ਨਿਕਲੀ ਨਹੀਂ, ਠੀਕ ਹੈ।
ਚੀਕ ਨਿਕਲੇ ਮੰਗੇ ਜੀ, ਨਿਕਲੀ ਨਹੀਂ ਜੀ, ਨਾ ਨਿਕਲੀ ਨਹੀਂ, ਇਹ ਤਾਂ ਹੱਸਦੀ ਹੈ ਜੀ।
ਹਲੇ ਵੀ ਇਹਨੂੰ ਪਾਣੀ ਦੀ ਕੋਈ ਲੋੜ ਮਹਿਸੂਸ ਨਹੀਂ ਹੋ ਰਹੀ, ਤੁਹਾਡੇ ਸਾਹਮਣੇ ਆ ਕਣਕ।
ਲੋੜ ਹੈ ਨਹੀਂ। ਹਾਂਜੀ ਹਾਂ,
ਸੋ ਇਹਨਾਂ ਨੇ ਸਾਡੀਆਂ ਗੱਲਾਂ ਤੇ ਭਰੋਸਾ ਕੀਤਾ, ਸਾਡੇ ਤੇ ਵਿਸ਼ਵਾਸ ਜਤਾਇਆ ਤੇ ਇਹ ਕੰਮ ਆਪਣੇ ਖੇਤ ਦੇ ਵਿੱਚ ਕੀਤਾ। ਬੀਜ ਬੇਸ਼ੱਕ 3 ਕਿਲੋ ਵੱਧ ਪਾ ਲਿਆ, ਜੇ 12 ਕਿਲੋ ਵੀ ਹੁੰਦਾ ਕਣਕ ਤਾਂ ਵੀ ਇਸੇ ਤਰ੍ਹਾਂ ਹੀ ਹੋਣੀ ਸੀ, ਠੀਕ ਹੈ।
ਤਾਂ ਵੀ ਹੋ ਜਾਂਦੀ ਹੈ। ਬਸ ਉਹ ਮਸ਼ੀਨ ਫਿੱਟ ਹੋ ਗਈ ਜੀ, ਫਿੱਟ ਹੋ ਗਈ ਬਸ।
ਹਾਂ, ਮਸ਼ੀਨ ਉੱਥੇ ਫਿੱਟ ਹੋ ਗਈ।
ਹਾਂ,
ਤਾਂ ਜੇ ਕਣਕ ਏਕੜ ਦੇ ਵਿੱਚ 15 ਕਿਲੋ ਬੀਜ ਦੇ ਨਾਲ ਇਸ ਤਰ੍ਹਾਂ ਦੀ ਹੋ ਸਕਦੀ ਹੈ, ਤੇ university ਕਿਹਦੀ ਖਾਤਰ, ਕਿਹਨੂੰ ਫਾਇਦਾ ਪਹੁੰਚਾਉਣ ਲਈ ਹਰੇਕ ਵੈਰਾਈਟੀ ਦੀ ਸਿਫਾਰਸ਼ 40 ਕਿਲੋ ਕਰਦੀ ਆ ਆਪਦੀਆਂ ਕਿਤਾਬਾਂ 'ਚ?
40 ਕਿੱਲੋ ਹੈ ਜੀ। ਹਾਂਜੀ
ਕਿਉਂ ਕਰਦੀ ਆ ਪ੍ਰਤੀ ਏਕੜ 40 ਕਿਲੋ? ਫਿਰ university ਕਹਿੰਦੀ ਆ ਕਿ ਜੇਕਰ ਤੁਸੀਂ ਕਣਕ ਨੂੰ ਪਹਿਲਾ ਪਾਣੀ ਸੀ ਆਪਣਾ 22-28 ਦਿਨਾਂ ਦੇ ਪੜਾਅ ਤੇ ਨਹੀਂ ਲਾਉਂਗੇ ਤਾਂ ਕਣਕ ਦੀ ਕਰਾਊਨ ਰੂਟ ਨਹੀਂ ਬਣੂਗੀ। ਜੇ ਕਣਕ ਦੀ ਕਰਾਊਨ ਰੂਟ ਨਾ ਬਣੀ, ਜਾਣੀ ਕਿ ਤਣੇ ਚੋਂ ਨਿਕਲਣ ਵਾਲੀ ਜੜ ਨਾ ਬਣੀ, ਤਾਂ ਕਣਕ ਨੇ ਫੋਟ ਨਹੀਂ ਕਰਨੀ।
ਹਾਂਜੀ, ਕਹਿੰਦੇ
ਕਣਕ ਨੇ ਫੋਟ ਨਾ ਕੀਤੀ ਤਾਂ ਕਣਕ ਨੇ ਝਾੜ ਨਹੀਂ ਦੇਣਾ।
ਝਾੜ ਨਹੀਂ ਦੇਣਾ
ਤੇ ਇੱਥੇ 48ਵੇਂ ਦਿਨ ਚ ਕਣਕ ਹੈ ਤੇ ਇੱਥੇ ਆਹ ਫੋਟ ਵਾਲੇ ਪਾਸਿਓਂ ਕੋਈ ਕਸਰ ਹੈਗੀ ਆ?
ਕਣਕ। ਹਾਂਜੀ, ਆਹ ਦੇਖੋ ਜੀ,
ਫੋਟ ਇੰਨੀ ਜ਼ਿਆਦਾ ਹੋਈ ਆ ਕੋਰ ਦੀ ਕਿ ਪਾੜੇ ਮਿਲ ਗਏ ਆ, ਕਣਕ ਨੇ ਵਾਹਣ ਮੱਲ ਲਿਆ।
ਨੂੰ ਲੁਕੋ। ਹਾਂਜੀ, ਮਿਲਦੇ ਆ।
ਤੇ ਫਿਰ university ਐਡਾ ਵੱਡਾ ਝੂਠ ਕਿਉਂ ਬੋਲ ਰਹੀ ਆ ਕਿ
1250 ਦਾ ਫਾਇਦਾ ਹੋ ਗਿਆ ਜੀ ਬੀਜ ਦਾ ਇਕੱਲੇ ਦਾ।
ਬੀਜ ਦਾ ਹੀ 1250 ਦਾ ਫਾਇਦਾ?
ਹਾਂ, 25 ਕਿਲੋ 20 50 ਰੁਪਏ ਕਿਲੋ ਨਾਲੋਂ 1250
1250 ਤਾਂ ਸਿੱਧਾ ਹੀ ਬਚ ਗਿਆ, ਠੀਕ ਆ।
ਸਾਡਾ ਸਿੱਧਾ ਬਚ ਗਿਆ। ਹਾਂ,
ਤਾਂ ਹੁਣ ਤੁਸੀਂ ਦੇਖ ਲਓ ਵੀ ਤੁਸੀਂ 1250 1200 ਫਾਲਤੂ ਦੇ ਵਿੱਚ, ਠੀਕ ਹੈ, ਉਧਰ ਦੇ ਰਹੇ ਹੋ ਬੀਜ ਪਿੱਛੇ, ਤਾਂ ਇਹਦਾ ਮਤਲਬ ਵੱਧ ਬੀਜ ਸੀਡ ਮਾਫੀਆ ਨੂੰ ਸਪੋਰਟ ਕਰਨ ਵਾਸਤੇ ਸਿਫਾਰਿਸ਼ ਕੀਤਾ ਜਾ ਰਿਹਾ, ਠੀਕ ਹੈ।
1200 ਗੱਟਾ DAP ਦਾ ਬਚ ਗਿਆ ਜੀ। ਸਪੋਰਟ, ਬਿਲਕੁਲ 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 ਜੀ,
ਹੁਣ ਖੁੱਲੇ ਪਾੜੇ ਦੀ ਕਣਕ 15 ਕਿਲੋ ਬੀਜ ਦੇ ਨਾਲ ਹੀ ਵਾਹਣ ਮੱਲ ਗਈ, ਠੀਕ ਹੈ, ਇਹਨੇ ਵਾਹਣ ਢੱਕ ਲਿਆ।
ਬਣ ਗਈ ਜੀ। ਹਾਂ, ਢੱਕ ਲਿਆ ਜੀ, ਬਿਲਕੁਲ।
ਤਾਂ ਇੱਕ ਤਾਂ ਫਾਲਤੂ ਬੀਜ ਕਿਉਂ ਪਵਾਇਆ ਜਾ ਰਿਹਾ, ਇਹ ਸਵਾਲ ਗੁਰਪ੍ਰੀਤ ਦਬੜੀਖਾਨਾ ਕਰਦਾ, ਤੇ ਤੁਹਾਡੇ ਕੀ ਮੂੰਹ 'ਚ ਘੁੰਗਣੀਆਂ ਪਈਆਂ ਹੋਈਆਂ, ਤੁਸੀਂ ਕਿਉਂ ਨਹੀਂ ਕਰਦੇ?
ਕਰਦੇ
ਤੇ ਜੇ ਮੈਂ ਕਰਦਾ ਤੇ ਉੱਤੋਂ ਮੇਰੇ ਵੀਡੀਓ ਤੇ ਪੁੱਠੇ ਸਿੱਧੇ ਕਮੈਂਟ ਕਰਦੇ ਆ, ਠੀਕ ਆ।
ਕਰਦੇ ਨੇ, ਮਾੜੀ ਗੱਲ ਹੈ ਜੀ ਤਾਂ। ਹਾਂ,
ਤਾਂ ਸਵਾਲ ਤਾਂ ਜਿਨ੍ਹਾਂ ਨੂੰ ਕਰਨੇ ਚਾਹੀਦੇ ਆ ਜ਼ਮੀਨਾਂ ਵਾਲਿਆਂ ਨੂੰ, ਉਹਨਾਂ ਨੂੰ ਜਾਂ ਤਾਂ ਭਾਈ ਗਿਆਨ ਨਹੀਂ ਹੈਗਾ, ਤੇ ਜਾਂ ਉਹਨਾਂ ਦੀ ਜ਼ਮੀਰ ਮਰੀ ਆ, ਤੇ ਜਾਂ ਉਹ ਅਫਸਰਾਂ ਦੀਆਂ ਲਾਲਾਂ ਚੱਟਦੇ ਆ ਸਬਸਿਡੀਆਂ ਦੇ ਚੱਕਰ 'ਚ, ਠੀਕ ਆ।
ਹਾਂਜੀ ਹਾਂਜੀ। ਹੂੰ,
ਤਾਂ ਜਿਹੜੇ ਸਵਾਲ ਤੁਹਾਨੂੰ ਕਰਨੇ ਚਾਹੀਦੇ ਆ ਉਹ ਮੈਂ ਕਰਦਾ ਪਿਆ, ਉਹਦੇ ਕਰਕੇ ਮੇਰੇ ਉੱਤੇ ਇੱਕ ਕੇਸ ਚੱਲ ਰਿਹਾ ਵੀ 50 ਲੱਖ ਰੁਪਇਆ ਦਾ ਕੇਸ ਕੀਤਾ ਮੇਰੇ ਤੇ ਵੀ ਮਾਨਹਾਨੀ ਦਾ, ਵੀ ਤੂੰ ਸਾਡੀ ਬੇਇੱਜ਼ਤੀ ਕੀਤੀ ਆ, university ਵਾਲਿਆਂ ਨੇ ਕਿਹਾ, ਤੇ 50 ਲੱਖ ਰੁਪਇਆ ਦੇ ਕੀਤੀ ਆ, ਤੇ ਆਹ ਤੁਹਾਡਾ ਪਾਪੂ 15 ਕਿੱਲੋ ਦੇ ਨਾਲ ਇੰਨੀ ਸੋਹਣੀ ਕਣਕ ਹੋਈ ਖੜੀ ਆ ਤੇ ਹਾਲੇ ਤੱਕ।
ਕਰਦੇ ਹਾਂ। ਅੱਛਾ, ਠੀਕ ਹੈ ਜੀ। ਮਾਨਾ ਨਹੀਂ ਨਾ, ਨਹੀਂ ਸਾਡੀ ਬੇਇੱਜ਼ਤੀ। ਨਾ ਜੀ ਨਾ। 15 ਕਿਲੋ ਆ, ਵਧੀਆ ਸੋਹਣੀ ਕਣਕ, ਕੋਈ ਪਾਣੀ ਲਾਇਆ, ਕੁਛ ਪਾਇਆ ਨਹੀਂ
ਅੱਛਾ, ਫਿਰ ਤੁਸੀਂ ਕਹਿੰਦੇ ਆ 22-28 ਦਿਨਾਂ ਤੇ ਪਾਣੀ ਲਾਜ਼ਮੀ ਲਾਉਣਾ, ਤੇ 45-48 ਦਿਨਾਂ ਦੀ ਉਹ ਚੱਲੀ ਆ ਤੇ ਇਹਨੇ ਤਾਂ ਪਾਣੀ ਮੰਗਿਆ ਨਹੀਂ, ਤੇ ਫੋਟ ਵੀ ਇਹਨੇ ਅੰਨੇਵਾਹ ਕੀਤੀ ਹੋਈ ਆ।
ਜ਼ਰੂਰੀ। ਨੰਜਾ ਨੰਜਾ ਦੀ ਹੋ ਗਈ ਜੀ ਪੂਰੀ, ਮੰਗਿਆ ਨਹੀਂ ਨਾ ਜੀ।
ਤੇ ਇਹਦਾ ਮਤਲਬ ਤੁਸੀਂ ਅਮਰੀਕਨ ਅਖੇ ਜਿਹਦੀ ਖਾਈਏ ਬਾਜਰੀ ਤੇ ਉਹਦੀ ਭਰੇ ਹਾਜ਼ਰੀ, ਅਮਰੀਕਨ ਸਿਲੇਬਸ ਦੇ ਪੜ੍ਹੀ ਹੋਈ university ਦੇ ਪ੍ਰੋਫੈਸਰ ਤੇ ਅਮਰੀਕਨ ਕਾਰਪੋਰੇਟ ਨੂੰ ਸਪੋਰਟ ਕਰਨ ਵਾਲੀਆਂ ਸਿਫਾਰਸ਼ਾਂ ਕਰਦੇ ਪਏ ਆ।
ਹਾਂਜੀ ਹਾਂਜੀ, ਠੀਕ। ਸਿਫਾਰਸ਼ ਕਰਦੇ ਸਰ, ਬਿਲਕੁਲ ਜੀ ਬਿਲਕੁਲ।
ਇੱਥੋਂ ਸਿੱਧ ਹੋ ਰਿਹਾ ਖੇਤ ਦੇ ਵਿੱਚੋਂ। ਇਹ ਗੁਰਪ੍ਰੀਤ ਦਬੜੀਖਾਨਾ ਥੋੜੀ ਕਹਿ ਰਿਹਾ, ਇਹ ਤਾਂ ਖੇਤ ਕਹਿ ਰਿਹਾ।
ਹਾਂ, ਨਾ ਜੀ ਨਾ।
ਤਾਂ ਖੇਤ ਦੇ ਵਿੱਚੋਂ ਜਿਹੜੀ ਚੀਜ਼ ਸਪਸ਼ਟ ਹੋ ਰਹੀ ਆ, ਇੱਕ ਖੇਤ ਚੋਂ ਨਹੀਂ ਹੋ ਰਹੀ, ਆਪਣੇ ਗਰੁੱਪ ਦੇ ਅਨੇਕਾਂ ਖੇਤਾਂ 'ਚੋਂ ਹੋ ਰਹੀ ਆ।
ਹਾਂਜੀ, ਠੀਕ ਠੀਕ ਠੀਕ।
ਨਾਗਰੇ ਵਾਲੇ ਬਾਈ ਜਿਹੜੇ ਜਤਿੰਦਰ ਸਿੰਘ ਜੀ, ਤਾਂ ਉਹਨਾਂ ਦੇ ਖੇਤ ਪਿਛਲੀ ਵਾਰੀ ਤੁਸੀਂ ਦੇਖਿਆ ਅੱਧੇ ਕਿੱਲੇ 'ਚ 2 ਕਿੱਲੋ ਬੀ ਨਾਲ 10 ਕੁਆਂਟਲ ਕਣਕ ਹੋਈ।
ਹਾਂ ਹਾਂਜੀ, 10 ਕੁਇੰਟਲ ਹੋ ਗਈ, 25 ਮਣ ਹੋ ਗਈ।
ਠੀਕ ਆ, ਉਹ ਵੀ ਮੱਕੀ ਵਾਲੇ ਬੈੱਡ ਜਿਹੜੇ 3 ਫੁੱਟ ਚੌੜੇ ਹੁੰਦੇ ਆ, ਤੇ ਇੱਕ ਬੈੱਡ ਤੇ ਸਿਰਫ 2 ਲਾਈਨਾਂ।
ਹੂੰ, ਠੀਕ ਹੈ, ਉਹ ਤੇ ਵੀ ਜੀ। ਠੀਕ ਹੈ।
ਠੀਕ ਆ, ਤੇ 2 ਲਾਈਨਾਂ ਦੇ ਨਾਲ ਵੀ ਉਹ ਇੰਨਾ ਵਾਹਣ ਮੱਲ ਗਈ ਕਿ 10 ਕੁਆਂਟਲ ਕਣਕ 2 ਕਿਲੋ ਬੀ ਪਾ ਕੇ ਅੱਧੇ ਕਿੱਲੇ ਦੇ ਵਿੱਚੋਂ ਹੋ ਗਈ, ਉਹ ਵੀ ਕੁਦਰਤੀ ਖੇਤੀ ਵਾਲੀ।
ਉਹ ਕਣਕ ਜੀ ਜਿਹੜੀ ਪੂਰੇ ਗੱਟੇ ਵਾਲੀ ਹੈ, 7 ਦਿਨਾਂ ਦਾ ਫਰਕ ਹੈ ਦੇਖੋ। ਇਹ ਬੀਜੀ ਹੈ 15 ਨਵੰਬਰ, ਉਹ ਬੀਜੀ ਹੈ 23 ਨਵੰਬਰ ਨੂੰ, ਉਹ ਇੱਧਰ ਖੜੀ ਹੈ 23 ਨੂੰ।
ਹਾਂ ਹਾਂ ਜੀ,
ਦਿਨ ਰਾਤ ਦਾ ਫਰਕ ਹੈ, ਇਹ ਉਦੋਂ ਕਿਤੇ <coughs> ਚੰਗੀ ਹੈ, <coughs> ਚੰਗੀ।
ਇਹ ਉਦੋਂ ਅੱਗੇ ਚੱਲ ਰਹੀ ਆ।
ਹਾਂ, ਹਫ਼ਤੇ ਦਾ ਕੋਈ ਬੜਾ ਗੈਪ ਨਹੀਂ ਹੈ ਵੈਸੇ ਵੀ ਇੰਨਾ, ਪਰ ਉਹਦੇ ਨਾਲ ਦੇਖੋ ਤੁਸੀਂ ਇਹਨੇ ਕਿੰਨੀ ਗਰੋਥ ਕਰੀ ਹੈ, ਉਹਨੇ ਕੀਤੀ ਨਹੀਂ ਹੈ।
ਹਾਂਜੀ ਬਿਲਕੁਲ।
ਹਾਂ, ਉਹ 'ਚ DAP ਪਈ ਹੈ,
ਇਹਦੇ ਜੇ ਉਹ ਲੇਟ ਆ ਤਾਂ ਉਹਦੇ ਚ ਮਾਲ ਵੀ ਪਾਇਆ।
DAP ਪਈ ਹੋਈ ਹੈ।
ਹਾਂ ਹਾਂ ਠੀਕ ਹੈ।
ਹਾਂ, ਉਹਦੇ 'ਚ DAP ਪਈ ਹੋਈ ਹੈ। ਹਾਂਜੀ,
ਸੋ ਇਹ ਦੋ ਸਵਾਲ ਸੀਗੇ ਜਿਹੜੇ ਤੁਹਾਡੇ ਸਾਹਮਣੇ ਰੱਖਣੇ ਜ਼ਰੂਰੀ ਸੀ ਵੀ ਇੱਕ ਤਾਂ ਜੀ
ਬਾਕੀ ਇਹਨੂੰ ਉਹ ਕੀਤਾ ਜੀ ਅਸੀਂ, ਉਹ ਜਿਹੜਾ ਤੁਸੀਂ ਇਹਨੂੰ ਤਿੰਨ ਕਰਤੀਆਂ ਸਪਰੇਹਾਂ।
ਉਹਦੇ ਤੇ ਆਪਾਂ ਆਉਣੇ ਆ।
ਹਾਂ, ਠੀਕ ਹੈ,
ਇੱਕ ਤਾਂ ਇਹ ਸੀ ਵੀ ਫਾਲਤੂ ਦੇ ਵਿੱਚ ਵੱਧ ਬੀਜ ਪਵਾਇਆ ਜਾ ਰਿਹਾ ਤੇ ਵੱਧ ਬੀਜ ਪਾਇਆ ਜਾ ਰਿਹਾ, ਉਹਦੀ ਕੋਈ ਲੋੜ ਨਹੀਂ।
ਉਹ ਗਲਤ ਹੈ, ਲੋੜ ਨਹੀਂ ਹੈਗੀ ਜੀ,
ਨੰਬਰ 2 ਕਿ ਜਾਣਬੁੱਝ ਕੇ ਪਹਿਲਾ ਪਾਣੀ ਛੇਤੀ ਲਵਾਇਆ ਜਾ ਰਿਹਾ, ਬਿਨਾਂ ਲੋੜ ਤੋਂ ਲਵਾਇਆ ਜਾ ਰਿਹਾ, ਉਹਦੀ ਕੋਈ ਲੋੜ ਨਹੀਂ।
ਲੋੜ ਨਹੀਂ ਹੈਗੀ।
ਠੀਕ ਹੈ, ਆਹ ਵਾਹਣ ਹੈ, ਇਹ 48ਵੇਂ ਦਿਨ ਚ ਕਣਕ ਆ ਤੇ ਆਪਾਂ ਜਿਹੜਾ ਇੱਕ ਪਾੜਾ ਬੰਦ ਕਰਕੇ ਬੀਜੀ ਆ ਤੇ ਇਹਦੇ ਵਿੱਚੋਂ ਹੁਣ ਕਿਤੇ ਜਾ ਕੇ ਸਿੱਲ ਘਟੀ ਆ।
ਹਾਂਜੀ, ਹਾਂ,
ਹੁਣ ਇਹ ਕਣਕ ਤੁਹਾਡੀ 5-7 ਦਿਨਾਂ ਚ ਪਾਣੀ ਭਾਲਦੀ ਆ।
ਠੀਕ, ਲਾ ਦੇਂਗੇ ਜੀ, ਲਾ।
ਠੀਕ ਹੈ, ਤਾਂ ਹੁਣ ਇਹਦੇ ਵਿੱਚੋਂ ਸਿੱਲ ਘਟੀ ਆ ਤੇ ਇੰਨੀ ਨਹੀਂ ਘਟੀ ਕਿ ਕਣਕ ਕਵੇ ਵੀ ਪਾਣੀ ਲਾਓ।
ਹਾਂ, ਠੀਕ ਹੈ। ਨਾ ਨਾ, ਹਾਂ, ਮੰਗ ਨਹੀਂ ਰਹੀ,
ਹਜੇ 5-7 ਦਿਨਾਂ ਤੱਕ ਇਹ ਕਣਕ ਆਪ ਕਹੂ ਵੀ ਗੁਰਮੇਲ ਜੀ ਪਾਣੀ ਲਾਓ।
ਪਾਣੀ ਦੇ ਦਿਓ। ਠੀਕ ਹੈ,
ਠੀਕ ਹੈ, ਸੋ ਪਹਿਲਾ ਪਾਣੀ ਛੇਤੀ ਲਵਾਇਆ ਗਿਆ ਜਿਹੜਾ ਲਵਾਇਆ ਜਾ ਰਿਹਾ ਲਗਾਤਾਰ university ਵੱਲੋਂ ਸਿਫਾਰਸ਼ਾਂ ਕਰਕੇ, ਉਹਦਾ ਵੀ ਫਾਇਦਾ ਕੰਪਨੀਆਂ ਨੂੰ ਹੋ ਰਿਹਾ।
ਕੰਪਨੀਆਂ ਹੁੰਦਾ ਜੀ। ਹਾਂ,
ਜਿਹੜਾ 40-40 ਕਿਲੋ ਬੀਜ ਪ੍ਰਤੀ ਏਕੜ ਦੀ ਸਿਫਾਰਸ਼ ਕੀਤੀ ਜਾ ਰਹੀ ਆ, ਉਹਦਾ ਫਾਇਦਾ ਕੰਪਨੀਆਂ ਨੂੰ ਤੇ ਸੀਡ ਮਾਫੀਆ ਨੂੰ ਹੋ ਰਿਹਾ। ਤੇ university ਦੇ ਵਿੱਚ ਜਿਹੜੇ ਬੈਠੇ ਆ 1.5-1.5 ਲੱਖ ਰੁਪਈਆ ਤਨਖਾਹ ਲੈਣ ਵਾਲੇ, ਉਹ ਕਿਸਾਨਾਂ ਵਾਸਤੇ ਕੰਮ ਕਰਦੇ ਪਏ ਆ ਕਿ ਕੰਪਨੀਆਂ ਤੇ ਸੀਡ ਮਾਫੀਆ ਵਾਸਤੇ? ਇਹ ਸਵਾਲ ਕਿਹਨੂੰ ਕਰਨੇ ਚਾਹੀਦੇ ਆ? ਇਹ ਸਵਾਲ ਕਿਸਾਨਾਂ ਨੂੰ ਕਰਨੇ ਚਾਹੀਦੇ ਆ, ਕਿਸਾਨ ਜਥੇਬੰਦੀਆਂ ਨੂੰ ਕਰਨੇ ਚਾਹੀਦੇ ਆ।
ਕਿਸਾਨਾਂ ਨੂੰ ਕਰਨੇ ਚਾਹੀਦੇ ਆ। ਹਾਂਜੀ, ਹਾਂ,
ਤੇ ਸਵਾਲ ਕਰ ਰਿਹਾ ਗੁਰਪ੍ਰੀਤ ਦਬੜੀਖਾਨਾ ਤੇ ਉਹ ਉਹਦਾ ਖਮਿਆਜਾ ਭੁਗਤ ਰਿਹਾ ਵੀ 50 ਲੱਖ ਦਾ ਉਹਦੇ ਤੇ ਕੇਸ ਕੀਤਾ ਹੋਇਆ।
ਜੀ,
ਸੋ ਦੋਸਤੋ, ਅਸੀਂ ਜੋ ਕਹਿੰਦੇ ਆ ਉਹ ਪ੍ਰੈਕਟੀਕਲ ਜੋ ਹੁੰਦਾ ਉਹਦੇ ਆਧਾਰ ਤੇ ਕਹਿੰਦੇ ਆ। ਤੇ ਆਪਾਂ ਹੁਣ ਗੁਰਮੇਲ ਜੀ ਨਾਲ ਤੇ ਜਗਦੀਪ ਨਾਲ ਵੀ ਗੱਲ ਕਰਦੇ। ਤੁਹਾਡੇ ਜਿਹੜੇ ਵਾਹਣ ਆ, ਮਾਨਸਾ ਜ਼ਿਲ੍ਹੇ ਦਾ ਇਹ ਇਲਾਕਾ ਨਰਮੇ ਵਾਲਾ ਖਿੱਤਾ ਤੇ ਇੰਨੀਆਂ ਭਾਰੀਆਂ ਜ਼ਮੀਨਾਂ ਹੈ ਨਹੀਂ, ਤੁਸੀਂ ਦੇਖ ਰਹੇ ਹੋ ਦਰਮਿਆਨੀਆਂ ਜ਼ਮੀਨਾਂ, ਰੇਤਲੀ ਚੱਸ ਵਾਲੀਆਂ।
ਹਾਂਜੀ, ਹਾਂ। ਨਹੀਂ ਜੀ, ਦਰਮਿਆਨੀ ਹੈ ਇਹ। ਹੂੰ, ਬਿਲਕੁਲ। ਹਾਂ ਹਾਂ,
ਠੀਕ ਆ, ਤੇ ਕਈ ਜਿਹੜੇ ਮੇਰੇ ਨਾਲ ਟੱਕਰ ਲੈਣ ਵਾਲੇ ਹੁੰਦੇ ਆ ਥੱਲੇ ਕਮੈਂਟਾਂ 'ਚ, ਉਹ ਕਹਿੰਦੇ ਵੀ ਅੱਡੋ ਅੱਡ ਜ਼ਮੀਨ ਦਾ ਅੱਡੋ ਅੱਡ ਹਿਸਾਬ ਹੁੰਦਾ।
ਹਾਂਜੀ,
ਤੇ ਮੈਂ ਉਹਨਾਂ ਨੂੰ ਵਾਰੀ-ਵਾਰੀ ਕਹਿ ਰਿਹਾ ਵੀ ਜਿਹੋ ਜਿਹੀ ਵੀ ਜ਼ਮੀਨ ਹੋਊਗੀ ਉਹਦੇ 'ਚ ਜਦੋਂ ਕਣਕ ਨੂੰ ਲੋੜ ਹੋਊਗੀ ਉਦੋਂ ਕਣਕ ਪਾਣੀ ਮੰਗ ਲਊ।
ਪਾਣੀ ਮੰਗੂਗੀ ਜੀ। ਹਾਂ, ਹਾਂਜੀ ਹਾਂਜੀ, ਬਿਲਕੁਲ।
ਭਾਰੀ 'ਚ ਵੀ ਲੋੜ ਮੁਤਾਬਕ ਹੀ ਪਾਣੀ ਮੰਗੂ, ਹਲਕੀ 'ਚ ਵੀ ਲੋੜ ਮੁਤਾਬਕ ਹੀ ਮੰਗੂ ਤੇ ਦਰਮਿਆਨੀ 'ਚ ਵੀ ਲੋੜ ਮੁਤਾਬਕ ਹੀ ਮੰਗੂ।
ਦਰਮਿਆਨੀ 'ਚ ਵੀ, ਹਾਂ, ਬਿਲਕੁਲ।
ਤੁਸੀਂ ਕਣਕ ਨੂੰ ਵੇਖੋ, ਤੁਸੀਂ university ਦੀ ਸਿਫਾਰਸ਼ ਵੇਖ ਕੇ ਪਾਣੀ ਲਾਈ ਜਾਂਦੇ ਆ ਕਿ ਪਾਣੀ ਲਾ ਦਿਓ, ਇਹ ਯੂਰੀਆ ਪਾਉਣਾ।
ਹੂੰ, ਉਹ ਨਾ,
ਅੱਧਾ ਪੰਜਾਬ ਆਈਂ ਪਾਣੀ ਲਾਉਂਦਾ।
ਹਾਂ, ਬਿਲਕੁਲ ਜੀ।
ਬਿਲਕੁਲ ਜੀ।
ਆਖੇ ਵੀ ਯੂਰੀਆ ਦਾ ਟਾਈਮ ਆ ਗਿਆ, ਪਾਣੀ ਲਾ ਦਿਓ। ਵੀ ਕਣਕ ਨੇ ਯੂਰੀਆ ਮੰਗਿਆ? ਆਖੇ ਨਹੀਂ।
ਨਹੀਂ,
ਕਣਕ ਨੇ ਪਾਣੀ ਮੰਗਿਆ? ਆਖੇ ਨਹੀਂ। ਤੇ ਫਿਰ ਤੁਹਾਨੂੰ ਕਿਹੜਾ ਹਲਕੇ ਕੁੱਤੇ ਨੇ ਵੱਢਿਆ ਵੀ ਤੁਸੀਂ ਪਾਣੀ ਲਾਉਣਾ ਹੀ ਲਾਉਣਾ?
ਕਿਤੇ ਪਾਣੀ ਲਾਉਣੇ ਹੋ ਨਾ, ਲਾਉਣਾ ਨਹੀਂ ਚਾਹੀਦਾ, ਬਿਲਕੁਲ।
ਠੀਕ ਆ। ਤਾਂ ਇਸ ਕਰਕੇ ਇਸ ਖੇਤ ਦੇ ਵਿੱਚ ਜੋ ਤੁਹਾਡੇ ਸਾਹਮਣੇ ਪ੍ਰੈਕਟੀਕਲ ਚੀਜ਼ ਆ ਉਹ ਦਿਖਾਉਂਦੇ ਹੋਏ ਹੁਣ ਅਸੀਂ ਆਪਣੀ ਗੱਲ ਕਹਿ ਚੁੱਕੇ ਹਾਂ। ਤੇ ਮੈਂ ਗੁਰਮੇਲ ਜੀ ਤੁਹਾਡੇ ਤੋਂ ਇਹ ਜਾਣਨਾ ਚਾਹੂੰਗਾ, ਮੇਰੇ ਖਿਆਲ 'ਚ ਜਗਦੀਪ ਇਹ ਗੱਲ ਬਿਹਤਰ ਦੱਸਣਗੇ।
ਹਾਂਜੀ ਹਾਂ,
ਹਾਂਜੀ ਹਾਂਜੀ
ਜਗਦੀਪ ਬਾਈ, ਇਹਦੇ 'ਚ ਪਾਲਣ ਪੋਸ਼ਣ ਦੇ ਤੌਰ ਤੇ ਹੁਣ ਤੱਕ ਕੀ ਕੁਝ ਕੀਤਾ ਜਾ ਚੁੱਕਿਆ, ਮਾੜਾ ਜਿਹਾ ਉੱਚੀ ਬੋਲ ਕੇ ਦੱਸੋ
ਹਾਂਜੀ। ਤਿੰਨ ਤਾਂ ਜੀ ਉਹ ਆਪਣੀ ਦਹੀਂ ਤੋਂ ਬਣਾਏ ਨਾਈਟ੍ਰੋਜਨ ਆ ਜਿਹੜੇ, ਤਿੰਨ ਸਪਰੇਹਾਂ ਕਰਤੀਆਂ ਉਹ ਹੁਣ ਤੱਕ ਜੀ।
ਜੀ। ਜੀ।
ਤੇ ਉਸ ਤੋਂ ਇਲਾਵਾ ਇੱਕ ਆ ਕੱਲ੍ਹ ਕਰੀ ਹੈ ਬਸ ਪਰਸੋਂ ਆਪਣਾ 1 ਲੀਟਰ ਲੱਸੀ ਤੇ 2.5 2.5 ਇੱਕ ਵਾਲੇ 2 ਲੀਟਰ ਉਹ ਇੱਕ ਢੋਲੀ ਦਾ, ਇਹ 6 ਢੋਲੀਆਂ ਪਾਈਆਂ ਜੀ।
ਜੀ। ਠੀਕ ਹੈ ਜੀ।
ਇਸ ਤੋਂ ਇਲਾਵਾ ਹੋਰ ਕੁਝ ਨਹੀਂ ਕੀਤਾ ਤੇ ਕਣਕਾਂ ਬਾਕੀ ਰਿਜ਼ਲਟ ਦਿਖੀ ਜਾਂਦੀ ਹੈ।
ਜੀ। ਇਹ ਕਿੰਨਾ ਏਰੀਆ?
ਇਹ ਕਿੱਲਾ ਹੈ ਜੀ ਇਹ।
ਪੂਰਾ 1 ਕਿੱਲਾ ਕਣਕ ਆ, ਪਿਓਰ ਕੁਦਰਤੀ ਖੇਤੀ ਵਾਲੀ ਆ ਬਾਈ। ਪਹਿਲੀ ਫਸਲ ਕਿਹੜੀ ਸੀ ਇੱਥੇ?
ਇਹ ਪਹਿਲੀ ਫਸਲ ਜੀ ਇਹਦੇ ਵਿੱਚ ਮੂੰਗੀ ਸੀ।
ਮੂੰਗੀ ਸੀ, ਠੀਕ ਹੈ,
ਦੋਨੇ ਮੂੰਗੀਆਂ ਸੀ।
ਸਾਰੇ
ਪਹਿਲਾਂ ਗਰਮੀ ਰੁੱਤ ਦੀ ਮੂੰਗੀ,
ਦੋਨੇ ਮੂੰਗੀਆਂ ਸੀ
ਫਿਰ
ਫਿਰ ਸਾਉਣੀ
ਤੇ ਫਿਰ
ਸੌਣੀ ਜੀ।
ਰੁੱਤ ਦੀ।
ਸੌਣੀ ਵਾਲੀ।
ਹਾਂ, ਸਾਉਣੀ ਰੁੱਤ ਦੀ, ਦੋਨੇ ਮੂੰਗੀਆਂ।
ਤਾਂ ਇਹਦਾ ਮਤਲਬ ਹੈ ਕਿ ਇਸ ਵਾਹਣ ਦੇ ਵਿੱਚ ਜਿਹੜਾ ਮੂੰਗੀ ਨੇ ਕੰਮ ਕੀਤਾ, ਉਹਨੇ ਉਹਦੀ ਨਾਈਟ੍ਰੋਜਨ ਵੀ ਫਿਕਸ ਹੋਈ
ਹਾਂਜੀ,
ਹਾਂਜੀ
ਬਿਲਕੁਲ।
ਤੇ ਨਾਲ ਮੂੰਗੀ ਦੀ ਰੂੜੀ ਵੀ ਬਣੀ ਤੇ ਮੂੰਗੀ ਤੋਂ ਫਸਲ ਵੀ ਲਈ।
ਹਾਂਜੀ,
ਤੇ ਉਸ ਤੋਂ ਬਾਅਦ ਇੱਥੇ ਆ ਗਈ ਕਣਕ,
ਕਣਕ ਜੀ।
ਹਾਂਜੀ।
ਹਾਂ,
ਤੇ ਕਣਕ ਦੇ ਉੱਤੇ ਜੋ ਪਾਲਣ ਪੋਸ਼ਣ ਦੇ ਤੌਰ ਤੇ ਕੁਦਰਤੀ ਖੇਤੀ ਤਹਿਤ ਇਹਨਾਂ ਨੂੰ ਦੱਸਿਆ ਗਿਆ ਸੀ, ਤਾਂਬੇ ਵਾਲੇ ਦਹੀਂ ਤੋਂ ਇੱਕ ਦੇਸੀ ਨਾਈਟ੍ਰੋਜਨ ਦਾ ਘੋਲ ਬਣਦਾ, ਉਸ ਘੋਲ ਦੀਆਂ 3 ਸਪਰੇਆਂ ਕੀਤੀਆਂ ਗਈਆਂ ਇਸ ਕਣਕ ਦੇ ਉੱਤੇ।
ਉਹ ਦੋ ਕੀਤੀਆਂ ਜੀ ਉਹਦੀਆਂ, ਦੋ ਉਹਦੀਆਂ ਕੀਤੀਆਂ, ਇੱਕ
ਦੋ
ਤਿੰਨ।
ਲੱਸੀ ਆ ਗਵਾਂਢੀ ਦੀ ਧਰਤੀ ਢੋਲੀ, ਵੀ ਲੱਸੀ ਡੋਲੇ ਨਾ ਸਾਨੂੰ ਦੇ ਦਿਓ।
ਜੀ। ਅੱਛਾ
ਇਹ ਪਰਸੋਂ ਉਹ ਕੱਲੀ ਲੱਸੀ ਤੇ 2.5 2.5 ਇੱਕ ਦੀ ਸਪਰੇਅ ਕਰੀ ਹੈ।
ਅੱਛਾ, 2 ਸਪਰੇਆਂ ਇਹਦੇ ਤੇ ਦੇਸੀ ਨਾਈਟ੍ਰੋਜਨ ਦੇ ਘੋਲ ਦੀਆਂ ਕੀਤੀਆਂ ਗਈਆਂ ਤੇ ਇੱਕ ਸਪਰੇਅ ਦੇ ਉੱਤੇ ਪੰਪ ਦੀ 1 ਲੀਟਰ ਲੱਸੀ, ਯਾਨੀ ਕਿ ਕਿੱਲੇ ਦੀ 6 ਲੀਟਰ ਲੱਸੀ
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ
ਹਾਂਜੀ
ਤੇ 12 ਲੀਟਰ 2.5 2.5 1 ਵਾਲਾ ਜਿਹੜਾ ਸਾਡਾ ਲਘੂ ਤੱਤ ਘੋਲ ਆ, ਇਹ ਦੋਨੇ ਚੀਜ਼ਾਂ ਘਰੇ ਹੀ ਤਿਆਰ ਹੁੰਦੀਆਂ, ਦੇਸੀ ਨਾਈਟ੍ਰੋਜਨ ਵੀ ਘਰੇ ਹੀ ਤਿਆਰ ਹੁੰਦੀ ਆ।
ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ।
ਇਹ ਇਹਦੇ ਤੇ ਹੁਣ ਤੱਕ 3 ਸਪਰੇਆਂ ਕੀਤੀਆਂ ਗਈਆਂ ਤੇ ਕਣਕ ਇਸ ਵੇਲੇ ਤੁਹਾਡੀ ਸਕਰੀਨ ਤੇ ਆ, ਤੁਸੀਂ ਆਪ ਹੀ ਦੇਖ ਕੇ ਦੱਸੋ ਕਿ ਜੇ ਖੁੱਲੇ ਪਾੜੇ ਦੀ ਕਣਕ ਸਿਰਫ 15 ਕਿਲੋ ਬੀਜ ਨਾਲ ਬੀਜੀ ਹੋਈ ਤੇ ਜਿਹਨੂੰ ਅਜੇ 48 ਦਿਨ ਹੋ ਚੱਲਿਆ ਬੀਜੀ ਹੋਈ ਨੂੰ, ਹਾਲੇ ਤੱਕ ਇਹਦੀ ਕੋਰ ਨਹੀਂ ਭਿਉਂਤੀ, ਜੇ ਇਹ ਕਣਕ ਇਸ ਤਰ੍ਹਾਂ ਦਾ ਰੰਗ ਖੇਤ 'ਚ ਬੰਨੀ ਬੈਠੀ ਹੈ ਤੇ ਫੇਰ ਤੁਸੀਂ ਆਪਣੇ ਖੇਤਾਂ ਦੇ ਵਿੱਚ 40 40 55 55 ਕਿਲੋ ਬੀਜ ਪਾ ਕੇ ਬੀਜ ਦਾ ਸੱਤਿਆਨਾਸ਼ ਕਿਉਂ ਕਰਦੇ ਹੋ?
ਪਹਿਲਾ ਪਾਣੀ university ਦੇ ਮਗਰ ਲੱਗ ਛੇਤੀ ਲਾ ਕੇ ਆਪਣੀ ਜ਼ਮੀਨ ਅਤੇ ਆਪਣੀ ਫਸਲ ਦਾ ਸੱਤਿਆਨਾਸ਼ ਕਿਉਂ ਕਰਦੇ ਹੋ? ਇਹ ਤੁਹਾਡੇ ਲਈ ਵੱਡਾ ਸਵਾਲ ਹੈ
ਬਾਕੀ ਨਦੀਨ ਹੁੰਦੇ ਆ ਜੀ ਫਿਰ ਉਹਦੇ ਚ।
ਜੀ।
ਅਸੀਂ ਇਹਦੀ ਨਰਾਈ ਤਰਪਾਲੀ ਨਾਲ ਗੁੱਡੀ ਕਰਤੀ, ਖੁੱਲਾ ਪੈੜਾ ਕਰਕੇ।
ਜੀ ਜੀ
ਹਾਂ
ਇਹ ਚ ਗੁੱਲੀ ਡੰਡਾ ਵੀ ਹੈ ਨਹੀਂ, ਤੁਸੀਂ ਦੇਖੇ ਆ ਤੁਸੀਂ?
ਜੀ। ਸੋ ਇਸ ਕਣਕ ਦੀਆਂ ਇੱਕ ਕੇ ਦੋ
ਹਾਂ। ਕਿਵੇਂ ਜੀ?
ਗੁਡਾਈ,
ਗੋਡੀ ਇੱਕ ਵਾਰੀ ਜੀ, ਇੱਕ ਇੱਕ।
ਇੱਕ ਗੜਾਈ ਇੱਕ।
ਇੱਕ ਵਾਰ ਇਹਦੇ 'ਚ ਤਰਫਾਲੀ ਫੇਰ ਦਿੱਤੀ ਗਈ ਆ, ਕੋਰ ਗੁੱਡੀ ਗਈ, ਖੁੱਲੇ ਪਾੜੇ ਦੀ ਸੀ, ਬੜੀ ਸੌਖੀ ਗੁੱਡੀ ਗਈ।
ਹੂੰ।
ਇਹਦੇ ਵਿੱਚ ਨਦੀਨ ਵੀ ਭਾਲ ਕੇ ਦਿਖਾਓ ਤੁਸੀਂ।
ਹਾਂਜੀ ਹਾਂ।
ਤੇ ਜਦੋਂ ਪਾਣੀ ਤੋਂ ਬਿਨਾਂ ਇਹ ਕਣਕ ਇਸ ਪੋਜੀਸ਼ਨ ਦੇ ਵਿੱਚ ਹੈ ਤੇ ਪਾਣੀ ਤੋਂ ਬਾਅਦ ਹੁਣ ਦੇਖੋ ਕਿ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਣਕ ਨੂੰ ਪਹਿਲਾ ਪਾਣੀ ਉਦੋਂ ਲਾਓ ਜਦੋਂ ਕਣਕ ਮੰਗੇ, ਜਾਂ ਕਹਿੰਦੇ ਹੁੰਦੇ ਸੀ ਕਣਕ ਨੂੰ ਪਹਿਲਾ ਪਾਣੀ ਚੜਾ ਕੇ ਲਾਓ, ਘਿਓ ਵਾਂਗੂ ਲੱਗਦਾ।
ਇਹ ਖੜੀ ਹੈ ਜੀ। ਬਾਅਦ ਦਾ ਪਤਾ ਨਹੀਂ ਕੀ ਬਣੂਗਾ। ਹਾਂ ਬਿਲਕੁਲ। ਚੜਾ ਕੇ ਲਓ ਲੱਗਦਾ ਜੀ। ਹਾਂ,
ਤੇ ਇਸ ਵਾਹਣ ਦੇ ਵਿੱਚ ਇਸੇ ਕਣਕ ਨੂੰ ਜਦੋਂ ਪਾਣੀ ਹੁਣ ਲੱਗੂਗਾ ਤੇ ਉਹ ਘਿਓ ਵਾਂਗੂ ਲੱਗੂਗਾ, ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ।
ਦਿਖਾਵਾਂਗੇ ਜੀ। ਹਾਂ ਗੁਰਬੀਰ ਜੀ, ਇੱਕ ਮਾੜੀ ਜੀ ਮੈਂ ਦੱਸਾਂ, ਕਈ ਲੋਕ ਨਾ ਮੈਨੂੰ ਕਹਿੰਦੇ ਨੇ, ਇਹਨੂੰ ਵੀ ਕਹਿੰਦੇ ਪਾਣੀ ਲਾ ਦਿਓ, ਪਾਣੀ ਲਾਉਂਦੇ ਨਹੀਂ।
ਇਸ ਵਾਅਦੇ ਦੇ ਨਾਲ ਅਸੀਂ ਤੁਹਾਡੇ ਤੋਂ ਜੀ
ਮੈਂ ਕਿਹਾ ਪਾਣੀ ਮੰਗਦੀ ਨਹੀਂ ਭਾਈ, ਜਦੋਂ ਮੰਗੂ ਉਦੋਂ ਲਾਵਾਂਗੇ ਪਾਣੀ।
ਹਾਂ ਜੀ
ਮੈਂ ਕਿਹਾ ਹਲੇ ਮੰਗ ਨਹੀਂ ਰਹੀ। ਉਸ ਆਹ ਜ਼ਮੀਨ ਦਿੱਤੀ ਹੋਈ ਅਸੀਂ, ਉਹ ਕਹਿੰਦਾ ਪਾਣੀ ਨਹੀਂ ਲਾਉਂਦੇ ਜੀ।
ਜੀ ਹੂੰ
ਮੈਂ ਕਿਹਾ ਪਾਣੀ ਮੰਗਦੀ ਨਹੀਂ, ਜਦੋਂ ਮੰਗਿਆ ਉਦੋਂ ਲਾਵਾਂਗੇ, ਹਲੇ ਮੰਗ ਨਹੀਂ ਰਹੀ।
ਹੂੰ
ਮੈਂ ਕਿਹਾ ਉਹੀ, ਮੈਂ ਕਿਹਾ ਤੁਹਾਨੂੰ ਭੁੱਖ ਤੋਂ ਬਿਨਾਂ ਰੋਟੀ ਦੇਵੇ ਖਾਓਗੇ, ਜੇ ਪਾਣੀ ਦੇਵੇ ਪੀਓਗੇ?
ਹੂੰ
ਕਹਿੰਦੇ ਨਹੀਂ।
ਹੂੰ ਕਣਕ ਪਾਣੀ ਨਹੀਂ ਮੰਗ ਰਹੀ, ਕਿਉਂਕਿ ਵਾਹਣ ਦੇ ਵਿੱਚ ਜੈਵਿਕ ਮਾਦੇ ਦੇ ਰੂਪ 'ਚ ਉਹ ਮੂੰਗੀ ਵਹੀ ਹੋਈ ਆ,
ਮੈਂ ਫਿਰ ਸਾਡੀ ਕਣਕ ਪਾਣੀ ਨਹੀਂ ਮੰਗ ਰਹੀ ਹਲੇ। ਹਾਂ, ਮੰਗ ਰਹੀ ਮਾਦਾ ਹੈ।
ਹਾਂਜੀ
ਠੀਕ
ਹਾਂਜੀ, ਰੂੜੀ ਵੀ
ਹਾਂ।
ਹੈ, ਰੂੜੀ ਵੀ ਪਈ ਹੋਈ ਆ ਥੋੜੀ ਬਹੁਤ, ਠੀਕ ਹੈ।
ਪਾਤੀ ਸੀ ਅਸੀਂ। ਹਾਂ ਨਾ, ਰੂੜੀ ਵੀ ਪਾਈ। ਹਾਂਜੀ ਹਾਂ।
ਕਿੰਨੀ ਪਾਤੀ ਸੀ?
ਇਹ ਚ ਮਤਲਬ 4 ਟਰਾਲੀਆਂ ਪਈਆਂ ਕਿੱਲੇ ਚ।
ਕਿੱਲੇ 'ਚ 4 ਟਰਾਲੀਆਂ ਰੂੜੀ ਵੀ ਪਈ ਹੋਈ ਆ, ਠੀਕ ਹੈ।
ਹਾਂ, ਗੋਹੇ ਦੀ ਰੂੜੀ ਵਧੀਆ
ਸੋ ਇਸ ਤਰ੍ਹਾਂ ਜੇ ਸਾਡੇ ਖੇਤਾਂ 'ਚ ਫਸਲ ਹੋ ਸਕਦੀ ਹੈ, ਕੁਦਰਤੀ ਖੇਤੀ ਵਾਲਿਆਂ 'ਚ ਜੇ ਇੰਨੇ ਇਸ ਤਰੀਕੇ ਨਾਲ ਫਸਲ ਹੋ ਸਕਦੀ ਹੈ, ਤਾਂ ਕੈਮੀਕਲ ਖੇਤੀ ਵਾਲੇ ਖੁੱਲੇ ਪਾੜੇ ਦੀ ਬੀਜ ਨਹੀਂ ਸਕਦੇ?
ਨਾ ਬੀਜ ਸਕਦੇ ਜੀ।
ਹੁਣ ਕੋਈ ਬੰਦੇ ਕਹਿ ਦੇਣਗੇ ਤੁਸੀਂ ਤਾਂ ਰੂੜੀ ਪਾ ਲਈ,
ਬੀਜ ਸਕਦੇ।
ਹੂੰ।
ਅਸੀਂ ਕੁਦਰਤੀ ਖੇਤੀ ਤਹਿਤ ਕੀਤੀ ਆ ਪਾ ਲਈ, ਤੇ ਤੁਸੀਂ ਕੈਮੀਕਲ ਵਾਲੀ 'ਚ ਬਾਕੀ ਸਮਾਨ ਪਾ ਕੇ ਖੁੱਲੇ ਪਾੜੇ ਦੀ ਤਾਂ ਬੀਜ ਲਓ, ਬੀਜ ਘੱਟ ਪਾ ਲਓ ਕਿ ਨਹੀਂ?
ਹਾਂ ਬਿਲਕੁਲ ਬਿਲਕੁਲ। ਹਾਂਜੀ, ਉਹ ਨਦੀਨ ਤੋਂ ਬਚੂ ਜੀ, ਨਾਲੇ ਗਡਾਈ ਹੋ ਜੂ।
ਬਿਲਕੁਲ ਬਿਲਕੁਲ।
ਠੀਕ ਹੈ ਨਾ? ਜਿਹੜਾ ਉਹ ਜਿਹੜਾ ਖਰਚਾ ਆਪਣਾ ਨਦੀਨਾ ਮਾਰਨ ਵਾਲਾ ਕਿੰਨਾ, ਅਸੀਂ ਤਾਂ ਮਰਦੇ ਨਹੀਂ, ਦੋ ਦੋ ਕਰਦੇ ਨੇ, ਉਹ ਤੋਂ ਬਚਤ ਹੋਊਗੀ
ਪਹਿਲਾ ਪਾਣੀ ਲੇਟ, ਬਿਲਕੁਲ ਬਿਲਕੁਲ। ਤੁਹਾਡੀ ਕੈਮੀਕਲ ਖੇਤੀ ਦੇ ਵਿੱਚ ਜਿੱਥੇ ਤੁਸੀਂ DAP urea ਵਰਤਣਾ, ਉੱਥੇ ਤੁਸੀਂ ਬੀਜ 12-15 ਕਿਲੋ ਪਾ ਕੇ ਖੁੱਲੇ ਪਾੜੇ ਦੀ ਕਣਕ ਬੀਜ ਲਓ, ਪਹਿਲਾ ਪਾਣੀ ਉਹਨੂੰ ਮੰਗਣ ਤੇ ਲਾ ਲਿਓ, ਠੀਕ ਹੈ। ਤੇ ਜਦੋਂ ਪਹਿਲਾ ਪਾਣੀ ਮੰਗਣ ਤੇ ਲਾਓਗੇ ਤੇ ਨਦੀਨ ਆਪੇ ਹੀ ਕੰਟਰੋਲ ਹੋ ਜਾਂਦੇ ਆ, ਕਣਕ ਹੀ ਦੱਬ ਲੈਂਦੀ ਆ, ਠੀਕ ਹੈ।
ਆਪ ਹੀ। ਹਾਂਜੀ, ਕਣਕ ਦੱਬ ਲੂ। ਹਾਂ, ਦੱਬ ਲੂ। ਹਾਂ
ਸੋ ਇਹ ਗੱਲਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ, ਇਹ ਸਾਨੂੰ ਲਾਜ਼ਮੀ ਲੱਗਿਆ। ਇਸੇ ਕਰਕੇ 120 ਕਿਲੋਮੀਟਰ ਦਾ ਸਫ਼ਰ ਕਰਕੇ ਅੱਜ ਅਸੀਂ ਦਬੜੀ ਖਾਨੇ ਤੋਂ ਅੱਕਾਂ ਵਾਲੀ ਪਹੁੰਚੇ ਤੇ 120 ਦਾ ਸਫ਼ਰ ਕਿਲੋਮੀਟਰ ਦਾ ਕਰਕੇ ਵਾਪਸ ਜਾਵਾਂਗੇ।
ਹਾਂਜੀ,
ਆਉਣ ਦੀ ਕੋਈ ਗਾਰੰਟੀ ਨਹੀਂ ਸੀ, ਜਾਣ ਦੀ ਕੋਈ ਗਾਰੰਟੀ ਨਹੀਂ ਵੀ ਘਰੇ ਪਹੁੰਚਾਂਗੇ ਕਿ ਨਹੀਂ, ਠੀਕ ਹੈ।
ਗਰੰਟੀ ਨਹੀਂ ਨਹੀਂ, ਸਹੀ ਗੱਲ ਹੈ।
ਸੋ ਇਸ ਵਾਅਦੇ ਨਾਲ ਹੁਣ ਤੁਹਾਤੋਂ ਆਗਿਆ ਲੈਂਦੇ ਆ ਕਿ ਪਹਿਲਾ ਪਾਣੀ ਲੱਗਣ ਤੋਂ ਬਾਅਦ ਜਿਹੜਾ ਬਜ਼ੁਰਗਾਂ ਨੇ ਕਿਹਾ ਕਿ ਕਣਕ ਨੂੰ ਪਾਣੀ ਚੜਾ ਕੇ ਲਾਓ, ਘਿਓ ਵਾਂਗੂ ਲੱਗਦਾ, ਉਹ ਘਿਓ ਵਾਂਗੂ ਲੱਗਿਆ ਹੋਇਆ ਪਾਣੀ ਵੀ ਇਸੇ ਕਣਕ ਨੂੰ ਤੁਹਾਨੂੰ ਦਿਖਾਵਾਂਗੇ।
ਹਾਂਜੀ, ਦਿਖਾਵਾਂਗੇ ਜੀ। ਹਾਂ,
ਵੀਡੀਓ ਲੱਗੀ ਹੋਈ ਚੰਗੀ, ਜਾਣਕਾਰੀ ਲੱਗੀ ਹੋਈ ਵਧੀਆ, ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰეკਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।